ਕਾਇਆ ਨੂੰ ਗਾਲ ਦੇ, ਕਾਮ ਤੇ ਕਰੋਧ ਦੋਵੇਂ। ਕਾਇਆ ਨੂੰ ਗਾਲ ਦੇ, ਕਾਮ ਤੇ ਕਰੋਧ ਦੋਵੇਂ।
ਕਾਇਆ ਨੂੰ ਗਾਲ ਦੇ, ਕਾਮ ਤੇ ਕਰੋਧ ਦੋਵੇਂ। ਕਾਇਆ ਨੂੰ ਗਾਲ ਦੇ, ਕਾਮ ਤੇ ਕਰੋਧ ਦੋਵੇਂ। ਕਾਮ ਤੇ ਕਰੋਧ ਦੋਵੇਂ, ਕਾਇਆ ਨੂੰ ਗਾਲ ਦੇ, ਕਾਮ ਤੇ ਕਰੋਧ ਦੋਵੇਂ।
ਕਾਮ ਤੇ ਕਰੋਧ ਦੋਵੇਂ, ਕਾਮ ਤੇ ਕਰੋਧ ਦੋਵੇਂ, ਕਾਮ ਤੇ ਕਰੋਧ ਦੋਵੇਂ, ਕਾਮ ਤੇ ਕਰੋਧ ਦੋਵੇਂ।
ਕਾਮ ਤੇ ਕਰੋਧ ਦੋਵੇਂ, ਕਾਮ ਤੇ ਕਰੋਧ ਦੋਵੇਂ, ਕਾਮ ਤੇ ਕਰੋਧ ਦੋਵੇਂ, ਕਾਮ ਤੇ ਕਰੋਧ ਦੋਵੇਂ। ਕਾਮ ਤੇ ਕਰੋਧ ਦੋਵੇਂ, ਕਾਮ ਤੇ ਕਰੋਧ ਦੋਵੇਂ, ਕਾਮ ਤੇ ਕਰੋਧ ਦੋਵੇਂ।
ਕਾਇਆ ਨੂੰ ਗਾਲ ਦੇ, ਕਾਮ ਤੇ ਕਰੋਧ ਦੋਵੇਂ। ਕਾਇਆ ਨੂੰ ਗਾਲ ਦੇ, ਕਾਮ ਤੇ ਕਰੋਧ ਦੋਵੇਂ।
ਕਾਇਆ ਨੂੰ ਗਾਲ ਦੇ, ਕਾਮ ਤੇ ਕਰੋਧ ਦੋਵੇਂ। ਕਾਇਆ ਨੂੰ ਗਾਲ ਦੇ, ਕਾਮ ਤੇ ਕਰੋਧ ਦੋਵੇਂ। ਕਾਮ ਤੇ ਕਰੋਧ ਦੋਵੇਂ, ਕਾਇਆ ਨੂੰ ਗਾਲ ਦੇ, ਕਾਮ ਤੇ ਕਰੋਧ ਦੋਵੇਂ।
ਕਾਮ ਕਰੋਧ ਕਾਇਆ ਕੋ ਗਾਲੇ, ਜਿਉ ਕੰਚਨ ਤੋਂ ਧਾਗਾ ਟਾਲੇ। ਸੱਚੇ ਪਾਤਸ਼ਾਹ ਕਹਿੰਦੇ ਕਾਮ ਤੇ ਕ੍ਰੋਧ ਗੁਰਮੁਖ ਪਿਆਰਿਓ ਸਰੀਰ ਦਾ ਅੰਦਰੋਂ ਅੰਦਰੀ ਗਾਲਾ ਕਰੀ ਜਾਂਦੇ ਨੇ। ਇੱਥੇ ਛੇਵੀਂ ਸਟੇਜ ਆ ਗਈ। ਛੇਵੇਂ ਕਾਮ ਨਾ ਪੁੱਛੈ ਜਾਤ। ਗੁਰਮੁਖ ਪਿਆਰੇ ਜਵਾਨੀ ਦੇ ਵਿੱਚ ਵੀ ਜਾ ਸਕਦਾ, ਇਉਂ ਨਹੀਂ ਵੀ ਬੁਢੇਪੇ ਦੇ ਵਿੱਚ ਹੀ ਜਾਣਾ। ਸਤਿਗੁਰੂ ਜੀ ਮਹਾਰਾਜ ਕਹਿੰਦੇ ਭਰ ਜੋਬਨ ਮਰ ਜਾਹੇ ਕੇ ਕੀਜੈ। ਕਿਸੇ ਦਾ ਜਵਾਨ ਪੁੱਤ ਇੱਥੋਂ ਦੁਨੀਆ ਤੋਂ ਗਿਆ, ਕਿਸੇ ਦੀ ਮਾਂ ਦੇ ਅੱਖ ਦਾ ਤਾਰਾ ਦੁਨੀਆ ਤੋਂ ਚਲਿਆ ਗਿਆ, ਗੁਰਮੁਖ ਪਿਆਰੇ ਕੀ ਕਰ ਸਕਦੇ ਆ? ਸਤਿਗੁਰੂ ਜੀ ਮਹਾਰਾਜ ਕਹਿੰਦੇ ਭਰ ਜੋਬਨ ਮਰ ਜਾਹੇ ਕੇ ਕੀਜੈ, ਮੇਰਾ ਮੇਰਾ ਕਰ ਰੁਬੀਜੈ। ਕਹਿੰਦੇ ਮੇਰਾ ਸੀ, ਮੇਰਾ ਪੁੱਤ ਸੀ, ਸੇਵਾ ਕਰਦਾ ਸੀ, ਕੰਮ ਕਾਰ ਕਰਦਾ ਸੀ, ਕਿਸੇ ਨੂੰ ਭੈੜਾ ਨਹੀਂ ਬੋਲਦਾ ਸੀ, ਬੁਰਾ ਨਹੀਂ ਬੋਲਦਾ ਸੀ, ਇਉਂ ਹੀ ਕਹਿ ਸਕਦੇ ਆ, ਪਰ ਆਪਾਂ ਕਰ ਕੁਛ ਨਹੀਂ ਸਕਦੇ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਉਹ ਪਰਮਾਤਮਾ ਦੇ ਮੂਹਰੇ ਕਿਸੇ ਦਾ ਜ਼ੋਰ ਨਹੀਂ, ਜ਼ੋਰ ਨਾ ਜੀਵਨ ਮਰਨ ਨਹਿ ਜ਼ੋਰ, ਨਾ ਜਿਉਣ ਤੇ ਜ਼ੋਰ ਹੈ ਨਾ ਮਰਨ ਤੇ ਜ਼ੋਰ ਹੈ। ਗੁਰਮੁਖ ਪਿਆਰਿਓ, ਹੁਣ 6ਵੀਂ ਸਟੇਜ ਤੇ ਆ ਗਿਆ ਗੁਰਮੁਖ ਪਿਆਰਿਓ, 15-20 ਸਾਲ ਦੀ ਉਮਰ ਹੈ। ਹੁਣ ਇੱਥੋਂ ਅੱਗੇ ਚੱਲਿਆ ਗੁਰਮੁਖ ਪਿਆਰਿਓ, 7ਵੀਂ ਸਟੇਜ ਤੇ ਆ ਗਿਆ। ਹੁਣ ਮਾਂ ਪਿਓ ਨੂੰ ਲੱਗਣ ਲੱਗ ਗਿਆ ਵੀ ਮੇਰਾ ਪੁੱਤ ਜਵਾਨ ਹੋ ਗਿਆ, ਆਪਣਾ ਪੁੱਤ ਕਹਿੰਦੇ ਜਵਾਨ ਹੋ ਗਿਆ, ਹੁਣ ਆਪਾਂ ਇਹਦਾ ਘਰ ਵਸਾਈਏ, ਇਹਦਾ ਆਪਾਂ ਵਿਆਹ ਕਰੀਏ।